ਸਾਰੇਆਂ ਨੂੰ ਜੈਮਸੀ ਦੀ ਜਿੱਦਾਂ ਕਿ ਤੁਹਾਨੂੰ ਪਤਾ ਪੰਜਾਬ ਦੇ ਹਾਲਾਤਾਂ ਬਾਰੇ ਜਿਹੜੇ ਮਾਰੇ ਕਰੋ ਜਿਹਦੇ ਘਾਰਵਾ ਉਹ ਉਹਨਾਂ ਦੇ ਛੱਤਾਂ ਪਹੁੰਚ ਆ ਰਹੀਆਂ ਚੋਰੀਆਂ ਦੇ ਸਿਰ ਪਰਮੇਸ਼ਰ ਦੇ ਦਾਸ ਪ੍ਰੋਫੈਟ ਰਵਿੰਦਰ ਜੀ ਉਹ ਘਰਾਂ ਦੇ ਵਿੱਚ ਆਏ ਜਿਨ੍ਹਾਂ ਦੀਆਂ ਛੱਤਾਂ ਚੋਰੀਆਂ ਵਾ ਤਰਪਾਲ ਲੈ ਕੇ ਰਸਨ ਦੇ ਵਿੱਚ ਪਹੁੰਚੇ ਆ ਪ੍ਰੋਫੈਟ ਜੀ ਉਹਨਾਂ ਦੇ ਘਰਾਂ ਦੇ ਵਿੱਚ ਆਏ ਆ ਜਿਨ੍ਹਾਂ ਦੀਆਂ ਛੱਤਾਂ ਜੜੀਆਂ ਵਾ ਚੋਰੀਆਂ بارش ਦਾ ਕਰਕੇ ਜਿਹੜਾ ਹੋਰ ਨਹੀਂ ਠੀਕ ਹੋ ਮੁਰੀਸੀ ਦੀ ਟੀਮ ਆ ਉਹ ਆਪਣਾ ਵਰਕ ਕਰਦੀ ਪਈ ਆ ਤਰਪਾਲਾਂ ਜਿਹੜੀਆਂ ਵਾ ਲੋਕਾਂ ਦੇ ਘਰਾਂ ਦੇ ਉੱਤੇ ਜਿਹੜੀਆਂ ਛੱਤਾਂ ਚੋਰੀਆਂ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਤੇ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੀਆਂ ਵਾ ਤਰਪਾਲਾਂ ਪਾ ਕੇ ਦਿੱਤੀਆਂ ਜਾ ਰਹੀਆਂ ਤੁਸੀਂ ਇਹ ਵੀ ਦੇਖ ਸਕਦੇ ਹੋ ਪ੍ਰੋਫਿਟ ਜਿਹੜੇ ਇੱਕ ਹੋਰ ਘਰ ਦੇ ਵਿੱਚ ਵਿਜ਼ਿਟ ਕਰ ਚੁੱਕੇ ਆ ਇਸ ਘਰ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਮਲਕੀ ਮਾੜੇ ਆ ਤੇ ਵਿੱਚੋਂ ਤੁਸੀਂ ਇਸ ਘਰ ਦੇ ਜਿਹੜੇ ਹਾਲਾਤ ਹੀ ਦੇਖ ਸਕਦੇ ਹੋ ਛੱਤਾਂ ਜਿਹੜੀਆਂ ਵਾ ਚੋਰੀਆਂ ਵਾਂ ਖੱਲੀ ਜਿਹੜਾ ਚਿੱਕੜ ਹੋ ਗਿਆ ਉਹ ਇਹਨਾਂ ਰਹਿਣਾ ਵੀ ਜਿਹੜਾ ਬਹੁਤ ਔਖਾ ਹੋਇਆ ਵਾ ਬਹੁਤ ਮਾੜੇ ਹਾਲਾਤ ਹੈ ਇਸ ਘਰ ਦੇ ਉਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਰਾਸ਼ਨ ਉਹਨਾਂ ਨੂੰ ਦਿੱਤਾ ਜਾ ਰਿਹਾ ਵਾ ਸੋ ਪ੍ਰੋਫਿਟ ਜਿਸ ਘਰ ਦੇ ਵਿੱਚ ਇੱਕ ਹੋਰ ਘਰ ਦੇ ਵਿੱਚ ਪਹੁੰਚੂ ਗਿਆ ਇਸ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਰਕੇ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਤੇ ਅੱਗੇ ਵੀ ਇੱਕ ਸਾਡੇ ਦੀ ਤਾਂ ਦੇ ਹਾਲਾ ਜਿਹੜੇ ਬਹੁਤ ਹੀ ਮਾੜੇ ਆ ਸਿਸਟਰ ਵਿਧਵਾ ਹੋਣ ਦੇ ਕਰਕੇ ਜਿਹੜਾ ਵਾ ਕੁਝ ਕਰ ਨਹੀਂ ਪਾਰੇ ਸਾਰੇ ਜਿਹੜੇ ਕੰਬਿਆਂ ਦੇ ਵਿੱਚ ਪਾਣੀ ਚਿੱਕੜ ਇਕੱਠਾ ਹੋਇਆ ਵਾ ਬਾਲਟੀਆਂ ਲਾ ਕੇ ਜਿਹੜਾ ਵਾ ਕੀਤਾ ਜਾ ਰਿਹਾ ਨੇ ਪਾਣੀ ਨੂੰ ਇਕੱਠਾ ਘਰ ਦੇ ਹਾਲਾਤ ਦੇਖ ਸਕਦੇ ਹੋ ਕਿ ਲੈਂਟਰ ਵੀ ਜਿਹੜਾ ਪੂਰਾ ਚੋਰਿਆ ਵਾ ਥੱਲੇ ਸਿਸਟਰ ਦਾ ਇਹ ਵਿਧਵਾ ਨਾ ਜੀ ਦੇਖ ਸਕਦੇ ਹੋ ਘਰ ਦੇ ਹਾਲਾਤ ਜਿਹੜੇ ਤਰਪਾਲਾਂ ਲਾ ਕੇ ਜਿਹੜਾ ਵਾ ਪਾਣੀ ਇਕੱਠਾ ਜਾ ਰਿਹਾ ਵੀ ਕੱਪੜੇ ਜਿਹੜੇ ਨਾ ਗਿੱਲੇ ਹੋਣ ਸੋ ਪ੍ਰੋਫਿਟ ਜੀ ਜਿਹੜਾ ਵਾ ਦੂਸਰੇ ਘਰ ਦੇ ਵਿੱਚ ਆਏ ਵਿਜ਼ਿਟ ਕਰਨ ਉਹਨਾਂ ਦੇ ਵੀ ਸੇਮ ਸੋ ਇਸ ਪ੍ਰੋਫਿਟ ਜੀ ਵੀ ਵਿਜ਼ਿਟ ਕਰ ਕੰਡੀਸ਼ਨਰ ਦੇ ਵਿੱਚ ਇਕ ਸਾਥ ਇਸ ਕਰਦੇ ਜਿਹੜੇ ਹਾਲਾਤ ਪਾਣੀ ਉੱਤੋਂ ਚੋਚੋ ਚੋਕੀ ਜਿਹੜਾ ਵਾ ਥੱਲੇ ਬਹੁਤ ਜ਼ਿਆਦਾ ਚਿੱਕੜ ਹੋ ਗਿਆ। ਇਹ ਕਾਫੀ ਜੀਤਣ ਵਾਲੀ ਟੀਮ ਤੇ ਪਹੁੰਚ ਚੁੱਕੀ ਹੈ ਇਸ ਕਰਦੇ ਵਿੱਚ। ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਕਿ ਪਾਣੀ ਚੋਚੋ ਕਿੰਨਾ ਚਿੱਕੜ ਹੋ ਰਿਹਾ ਹੈ।